ਬੜੇ ਸ਼ੌਂਕ ਨਾਲ ਖਾਂਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਸੀ ਨਵੇਂ ਪਲਾਟ ਵੱਲ, ਆਪਣੇ ਸਬਜ਼ੀ ਲੱਗੀ ਹੋਈ ਆ ਇੱਥੇ ਵੀ। ਹੁਣ ਆਪਾਂ ਜਿਹੜੀ ਆ ਪਾਲਕ ਵੱਢਾਂਗੇ ਕੁੱਕੜਾਂ ਵਾਸਤੇ। ਕੁੱਕੜ ਬਹੁਤ ਹੀ ਸ਼ੌਂਕ ਨਾਲ ਜਿਹੜੀ ਪਾਲਕ ਆ ਖਾਂਦੇ ਆ। ਹੁਣ ਵੱਢਦੇ ਆਪਾਂ ਪਾਲਕ। ਇਹ ਕੁਛ ਪਾਲਕ ਜਿਹੜੀ ਆਪਣੀ ਮੇਥਿਆਂ ਦੇ ਵਿੱਚ ਲੱਗੀ ਸੀ, ਮੇਥਿਆਂ ਨੂੰ ਦਬਾ ਗਈ ਆ। ਮੇਥੇ ਵੀ ਆਪਣੇ ਵਧੀਆ ਸੋਹਣੇ ਹੋਏ ਆ। ਤੇ ਪਹਿਲਾਂ ਮੇਥਿਆਂ ਵਿੱਚੋਂ ਜਿਹੜੀ ਆ ਪਾਲਕ ਆ ਇਹ ਵੱਢਾਂਗੇ ਆਪਾਂ, ਉਸ ਤੋਂ ਬਾਅਦ ਜਿਹੜੀ ਦੂਸਰੇ ਪਾਸੇ ਆ ਉਹ ਵੱਢਦੇ ਆ। ਇਹ ਦੇਖੋ ਪਾਲਕ ਆਪਣੀ, ਸ਼ਹਿਰੋਂ ਲੈਣ ਜਾਈਏ ਤਾਂ ਐਡੀ ਕੁ ਗੁੱਟੀ ਜਿਹੜੀ ਦਿੰਦੇ ਆਪਾਂ ਨੂੰ ਵੀਹ ਰੁਪਈਆਂ ਦੀ, ਤੇ ਆਪਣੇ ਆਮ ਹੋਈ ਖੜੀ ਆ, ਆਪਾਂ ਪਾਉਣ ਲੱਗੇ ਆ ਕੁੱਕੜਾਂ ਨੂੰ ਵੱਢ ਕੇ। ਤੁਹਾਨੂੰ ਵੀ ਕਿਸੇ ਨੂੰ ਚਾਹੀਦੀ ਹੋਈ ਤਾਂ ਮੇਰੇ ਤੋਂ ਲਿਜਾ ਸਕਦੇ ਹੋ, ਜੇ ਸਾਗ ਬਣਾਉਣਾ ਹੈ ਤਾਂ। ਬਹੁਤ ਹੀ ਸੋਹਣੀ ਹਰੀ ਭਰੀ ਪਾਲਕ ਆਪਣੀ, ਵਧੀਆ ਲੰਮੇ ਚੌੜੇ ਚੌੜੇ ਪੱਤੇ ਆ। ਅੱਜ ਟੋਕਰਾ ਭਰ ਕੇ ਲਿਜਾਵਾਂਗੇ। ਕੁੱਕੜ ਬੜੇ ਸ਼ੌਂਕ ਨਾਲ ਖਾਂਦੇ ਆ ਇਹਨੂੰ। ਆਹ ਪਾਲਕ ਵੀ ਆਪਣਾ ਇੱਧਰ ਲਾਇਆ ਸੀਗਾ, ਇਹ ਪਹਿਲਾਂ ਦਾ ਲੱਗਿਆ ਹੋਇਆ। ਇਹਦੇ ਤੋਂ ਤਿੰਨ ਕੇ ਚਾਰ ਵਾਰੀ ਆਪਾਂ ਕਟਾਈ ਕਰ ਲਈ ਆ, ਫਿਰ ਦੁਬਾਰਾ ਹੁਣ ਕਟਾਈ ਤੇ ਆਇਆ ਖੜਾ। ਇਹਦੇ ਚੋਂ ਵੀ ਆ ਜਿਹੜਾ ਵੱਡਾ ਵੱਡਾ ਹੈ ਇਹ ਆਪਾਂ ਵੱਢ ਲਾਂਗੇ, ਬਾਕੀ ਜਿਹੜਾ ਕੱਲ੍ਹ ਨੂੰ ਵੱਢਾਂਗੇ। ਇੰਨਾ ਕੁ ਪਾਲਕ ਵੱਢ ਕੇ ਪਾਉਣੇ ਕੁੱਕੜਾਂ ਨੂੰ ਅੱਜ। ਲਿਆਈਏ ਟੋਕਰਾ ਆਪਣਾ, ਉਹ ਪਿਆ। ਇਹਦੇ ਚੋਂ ਵੀ ਆਪਾਂ ਵੱਡਾ ਵੱਡਾ ਪਾਲਕ ਜਿਹੜਾ ਵੱਢ ਲਾਂਗੇ। ਪੱਤੇ ਵੇਖੋ ਤੁਸੀਂ ਆਪਣੇ ਪਾਲਕ ਦੇ, ਹੈ ਨਾ ਚੌੜੇ ਚੌੜੇ ਪੱਤੇ। ਬਹੁਤ ਹੀ ਸੋਹਣਾ ਪਾਲਕ ਆ ਇਹ, ਬੜਾ ਵਧੀਆ ਬੀਜ ਮਿਲਿਆ ਆਪਾਂ ਨੂੰ। ਇਹ ਹੁਣ ਕੁਤਰ ਕੇ ਪਾਵਾਂਗੇ ਆਪਾਂ ਕੁੱਕੜਾਂ ਨੂੰ। ਟੋਕਰਾ ਆਪਾਂ ਭਰ ਲਿਆ ਪਾਲਕ ਦਾ, ਹੁਣ ਚੱਲ ਕੇ ਕੁਤਰੀਏ ਇਹਨੂੰ ਤੇ ਪਾਈਏ ਕੁੱਕੜਾਂ ਨੂੰ। ਥੋੜ੍ਹੀ ਜਿਹੀ ਪਾਲਕ ਆਪਾਂ ਜਿਹੜੀ ਆ ਇਹਦੇ ਉੱਤੇ ਪਾ ਦਿੰਨੇ ਆ, ਇੱਥੋਂ ਆਪੇ ਖਾ ਲੈਣਗੇ।
ਕਾਲੇ ਵੇਖ ਪੈਂਦੇ ਉਹਨਾਂ ਨੂੰ, ਆਏ ਆ ਵੀ ਬਾਹਰ ਨਿਕਲੀਏ ਕਿਰਾ। ਆ ਜਾਓ, ਚਲੋ ਚਲੋ ਚਲੋ, ਆ ਜਾ ਤੂੰ ਵੀ। ਪੈ ਗਏ ਸਿੱਧੇ ਪਾਲਕ ਨੂੰ। ਚਲੋ ਚਲੋ ਬਾਹਰ। ਆਪਾਂ ਦੇਖੀਏ ਕੋਈ ਆਂਡੇ ਹੈਗੇ ਕਿ ਨਹੀਂ। ਦੋ ਆਂਡੇ। ਚੱਲ, ਤੈਨੂੰ ਕੀ ਹੋ ਗਿਆ? ਬੜੇ ਸ਼ੌਂਕ ਨਾਲ ਖਾਂਦੇ ਆ। ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ।